ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ। ਅੱਜ ਅਸੀਂ ਦੋਸਤੋ ਆਏ ਸੀਗੇ Sukhna Lake ਘੁੰਮਣ। Sukhna Lake ਘੁੰਮਣ ਆਏ ਸੀਗੇ ਚੰਡੀਗੜ੍ਹ। ਹੁਣ ਅਸੀਂ ਪਾਰਕਿੰਗ 'ਚ ਗੱਡੀ ਲਾ ਦਿੱਤੀ, ਉਹ ਨਾਲ ਹੈਗਾ ਮੇਰੇ ਸੈਮ। ਆਹ ਵੇਖੋ ਸੈਮ, ਕਿੱਦਾਂ, ਠੀਕ ਆ? ਨਾਲ ਮੇਰੀ ਫੈਮਿਲੀ ਵੀ ਆ, ਉਹ ਪਿੱਛੇ ਤੁਰੇ ਉਹ ਆਉਂਦੇ ਸਾਰੇ ਜਣੇ। Sukhna Lake ਅਸੀਂ ਕਿਹਾ ਚਲੋ ਘੁੰਮ ਕੇ ਆਉਂਦੇ ਆ, ਘਰ ਦੇ ਕਹਿੰਦੇ Sukhna Lake ਜਾਣਾ ਘੁੰਮਣ। ਆਜੋ ਤੁਹਾਨੂੰ ਦਿਖਾਲਦੇ ਆ ਅੰਦਰ ਜਾ ਕੇ Sukhna Lake ਕੀ ਹਾਲ ਚਾਲ ਆ ਝੀਲ ਦਾ, ਦੇਖਦੇ ਆ ਫਿਰ। ਚਲੋ। ਲੈ ਵੀ ਦੋਸਤੋ, ਝੀਲ ਪਹੁੰਚ ਚੁੱਕੇ ਅਸੀਂ। ਬਾਕੀ ਵੇਖਦੇ ਆ ਅੰਦਰ ਵੜ ਕੇ ਕੀ ਹਿਸਾਬ ਕਿਤਾਬ ਆ ਝੀਲ ਦਾ ਦੋਸਤੋ। ਤੇ ਬਾਕੀ ਤੁਸੀਂ ਸਜਾਵਟ ਦੇਖੋ ਹੋਈ ਉਹ। ਲੋ ਤਾਂ ਜੀ, ਬਹੁਤ ਵਧੀਆ ਜਾਣੀ ਕਿ ਨਹੀਂ ਪਾਰਕਿੰਗ ਦੇ ਜਿਹੜੇ ਜਿੱਦਾਂ ਮਤਲਬ ਗੱਡੀ ਪਾਰਕਿੰਗ ਜਿਹੜੀ ਉੱਧਰ ਕਾਰ ਪਾਰਕਿੰਗ, ਉੱਧਰੋਂ ਜਿਹੜਾ ਰਾਸਤਾ ਆਉਂਦਾ ਇੱਧਰ ਨੂੰ, ਯਾਨੀ ਰਾਸਤਾ ਬਹੁਤ ਵਧੀਆ ਸਜਾਇਆ ਆ ਵੇਖੋ। ਬਹੁਤ ਵਧੀਆ ਵਧੀਆ ਬੂਟੇ ਲਾਏ ਆ। ਬਾਕੀ ਹੋਰ ਵੀ ਜਨਤਾ ਆਈ ਜਾਂਦੀ, ਸਾਰੇ ਘੁੰਮੀ ਜਾਂਦੇ ਆ। ਦੇਖੋ ਜੀ, ਜਾਣੀ ਕਿ ਸਵੇਰ ਦਾ ਮਾਰਨਿੰਗ ਦਾ ਟਾਈਮ ਆ, ਤਕਰੀਬਨ 9:30 ਹੋ ਚੁੱਕੇ ਆ ਇਸ ਵੇਲੇ ਇੱਥੇ। ਆਪਾਂ ਦੇ ਜਾਂਦੇ ਆ ਗਾਹਾਂ। ਦੋਸਤੋ, ਆਪਾਂ ਮਾਰਨਿੰਗ ਜਲਦੀ ਘਰੋਂ ਨਿਕਲ ਆਏ ਸੀਗੇ, ਇਸ ਕਰਕੇ ਇੱਥੇ ਵੀ ਟਾਈਮ ਨਾਲ ਹੀ ਪਹੁੰਚ ਗਏ 9:30। ਤੇ ਰਸ਼ ਵੀ ਹੱਲੇ ਥੋੜ੍ਹਾ ਘੱਟ ਹੀ ਆ, ਕਿਉਂਕਿ ਹੱਲੇ ਬਹੁਤਾ ਟਾਈਮ ਵੀ ਨਹੀਂ ਹੋਇਆ। ਕਿਉਂਕਿ ਅਸੀਂ ਤਾਂ ਨਿਕਲੇ ਆਏ ਸੀਗੇ ਜਲਦੀ, ਸੀਗੇ ਚਲੋ ਠੰਡੇ ਠੰਡੇ ਘੁੰਮ ਲਵਾਂਗੇ। ਸੁੱਖ ਨਾਲ ਅੱਜ ਤਾਂ ਮੌਸਮ ਵੀ ਠੰਡਾ ਹੀ ਆ, ਧੁੱਪ ਹੈ ਨਹੀਂ ਗੀ ਬਹੁਤੀ, ਹਵਾ ਵੀ ਚੱਲਦੀ ਪਈ ਪੂਰੀ, ਫਿਰ ਵੀ ਪਬਲਿਕ ਆਈ ਜਾਂਦੀ ਆ ਬਹੁਤ। ਬਾਕੀ ਇੱਧਰ ਬੱਚਿਆਂ ਵਾਸਤੇ ਝੂਲੇ ਲੱਗੇ ਆ ਸਾਰੇ, ਉੱਪਰ ਟ੍ਰੇਨ ਚੱਲਦੀ, ਥੱਲੇ ਆ ਜਿਹੜਾ ਘੁੰਮਦਾ ਹੁੰਦਾ ਗਾਈਂ ਜਿਹੇ ਵਿੱਚ ਉਹਦੇ ਉੱਤੇ ਆ ਵੀ ਟ੍ਰੇਨ ਆ, ਤੇ ਪਰੇ ਹੋਰ ਉਹ ਬੱਸ ਆ। ਬਾਕੀ ਝੂਲੇ ਲੱਗੇ ਆ ਬੱਚਿਆਂ ਦੇ ਸਾਰੇ, ਉਹ ਵੀ ਝੂਲੇ ਆ, ਛੋਟਾ ਚੰਡੋਲ ਆ ਬੱਚਿਆਂ ਵਾਸਤੇ। ਦੇਖੋ ਜੀ ਚੰਡੋਲ, ਝੂਲੇ ਬੱਚਿਆਂ ਲਈ। ਲੋ ਜੀ ਮੰਮੀ, ਨਾਈਤ ਨਾਈਤ ਓਏ ਇੱਧਰ ਕਿੱਦਾਂ ਫੇ, ਠੀਕ ਆ? ਸਮਰ ਇਹ ਹੁੰਦੇ ਦਾ। ਚਲੋ ਬਈ ਜੀਤੀ, ਕਿੱਦਾਂ ਫੇ? ਓਏ ਮੋਨੇ, ਹਾਂਜੀ ਦੋਸਤੋ, ਲਓ ਜੀ ਨਜ਼ਾਰਾ ਫਿਰ Sukhna Lake ਦਾ। ਆਹ ਲਓ ਜੀ, ਆਹ ਸ਼ਿਪ, ਛੋਟੇ ਸ਼ਿਪ, ਜਿੱਦਾਂ ਸਾਰਿਆਂ ਨੇ ਫੈਮਿਲੀ ਹੋਵੇ ਜਾਂ ਹੋਰ 10-15 ਜਣੇ ਬਹਿ ਕੇ ਇਹਦੇ ਵਿੱਚ ਘੁੰਮਣ ਜਾਣ ਲਈ, ਠੀਕ ਹੈ ਜੀ। ਤੇ ਉਹ ਪਰੇ ਪੈਡਲਾਂ ਵਾਲੀ ਆ ਖੜੀ ਆ, ਤੇ ਆ ਵੀ ਪੈਡਲਾਂ ਵਾਲੀ ਹੀ ਆ, ਇਹ ਆਪ ਪੈਡਲ ਮਾਰਨੇ ਪੈਣੇ ਇਹਦੇ ਵਿੱਚ ਘੁੰਮਣ ਜਾਣ ਲਈ, ਠੀਕ ਹੈ ਜੀ। ਤੇ ਬਾਕੀ ਨਜ਼ਾਰਾ ਮਾਣੋ ਤੁਸੀਂ Sukhna Lake ਦਾ। ਅੰਦਰ ਦੇਖੋ। ਸਮਰ ਓਏ।
ਸਮਰ ਦੇਖੋ, ਉਧਰ ਬਲੌਗ ਬਣਦਾ।
ਦੇਖੋ ਕਿੱਦਾਂ ਬੋਟਿੰਗ ਲੱਗੇ ਹੋ ਕਰਨ। ਮੌਸਮ ਠੰਡਾ ਆ, ਮੇਨ ਗੱਲ ਇਹ ਆ, ਅੱਜ ਮਹੀਨਾ ਜੂਨ ਆ ਤੇ ਮੌਸਮ ਹੈਗਾ ਠੰਡਾ ਤੇ ਨਜ਼ਾਰੇ ਲੱਗੇ ਪਏ ਆ। ਆਪਾਂ ਵੀ ਖੁਸ਼ ਆ ਪੂਰੇ, ਕਿਉਂਕਿ ਨਹੀਂ ਤਾਂ ਧੁੱਪ ਬਹੁਤ ਹੋਣੀ ਸੀਗੀ। ਉੱਦਾਂ ਵਾਤਾਵਰਨ ਚੈੱਕ ਵੀ ਕੀਤਾ ਸੀ ਅਸੀਂ ਮੌਸਮ ਫੋਨ ਤੇ ਵੀ ਅੱਜ ਕਿੱਦਾਂ ਦਾ ਮੌਸਮ ਆ, ਸਹੀ ਮੌਸਮ ਆ, ਠੰਡਾ ਆ। ਬਾਕੀ ਝੀਲ ਤਾਂ ਅਸੀਂ ਘੁੰਮ ਲਈ ਸਾਰੀ, ਬਾਕੀ ਤੁਸੀਂ ਦੇਖੋ ਨਜ਼ਾਰੇ, ਬਹੁਤ ਵਧੀਆ ਇੰਜੋਏ। ਸ਼ਾਮ ਦੇ ਟਾਈਮ ਹੋਰ ਵੀ ਜ਼ਿਆਦਾ ਰਸ਼ ਹੁੰਦਾ, ਕਿਉਂਕਿ ਸ਼ਾਮ ਦੇ ਟਾਈਮ 'ਤੇ ਘਰਾਂ 'ਚ ਹੋਰ ਵੀ ਫ੍ਰੀ ਹੁੰਦੇ ਸਾਰੇ ਲੋਕ, ਤੇ ਸ਼ਾਮ ਦੇ ਟਾਈਮ ਜ਼ਿਆਦਾ ਰਸ਼ ਹੁੰਦਾ ਤੇ ਜਨਤਾ ਜ਼ਿਆਦਾ ਆਉਂਦੀ ਆ। ਬਾਕੀ ਸਫਾਈ ਪੂਰੀ ਆ ਤੇ ਦਰਖਤ ਵੀ ਬਹੁਤ ਸੋਹਣੇ ਲਾਏ ਹੋਏ ਨੇ, ਛਾਂ ਵਾਲੇ ਦਰਖਤ ਆ ਸਾਰੇ। ਲਓ ਤਾਂ ਜੀ, ਸਰਦਾਰ ਸਾਹਿਬ ਖੜੇ ਨੇ। ਹਾਂਜੀ ਦੋਸਤੋ, ਆਪਾਂ ਬੋਟਿੰਗ ਵਾਸਤੇ ਕਾਰਡ ਲੈ ਲਿਆ ਇੱਥੋਂ, ਚਾਰ ਜਣਿਆਂ ਦਾ 500 ਰੁਪਈਆ, ਤੇ ਇਹਨੀ ਸਾਤੋਂ ਲਿਆ 1030 ਰੁਪਈਏ। ਸਿਕਿਉਰਿਟੀ ਤੌਰ ਤੇ ਲਿਆ ਇਹਨੀ 500 ਰੁਪਈਆ ਐਡਵਾਂਸ, ਕਿਉਂਕਿ ਜਦੋਂ ਅਸੀਂ ਬੋਟਿੰਗ ਕਰਕੇ ਵਾਪਸ ਆਉਣਾ, ਇਹਨੀ 500 ਰੁਪਈਆ ਸਾਨੂੰ ਮੋੜ ਦੇਣਾ। ਆਹ ਕਾਰਡ ਆ ਜੀ, ਇਹ ਕਾਰਡ ਦੇਖ ਕੇ ਇੱਥੋਂ ਸਾਨੂੰ ਮਿਲਣੀ ਗਾਹਾਂ ਟਿਕਟ। ਹੁਣ ਅਸੀਂ ਲਵਾਂਗੇ ਟਿਕਟ। ਆ ਮੈਡਮ, ਦਿਓ ਟਿਕਟ। ਹਾਂ ਜੀ, ਲਓ ਜੀ, ਟਿਕਟ ਲੈ ਲਈ, ਹੁਣ ਅਸੀਂ ਚੱਲਾਂਗੇ ਝੂਟੇ ਲੈਣ। ਆ ਲੈ ਬਈ, ਜੈਕਟ ਕੱਸ ਦਿੱਤੀ ਤੇਰੇ। ਇਹ ਤੂੰ ਅੰਦਰ ਵਿੱਚ ਕੋਈ ਦੁਰਘਟਨਾ ਨਾ ਵਾਪਰੇ ਤਾਂ ਪਾਈ ਆ, ਠੀਕ ਆ। ਹੁਣ ਆਪਾਂ ਵੀ ਪਾ ਲਈ। ਚੱਲ ਮੇਰੇ ਭਾਊ। ਆਹ ਕਿੱਧਰ ਵੜ ਗਈ? ਹਵਾ ਬਹੁਤ ਠੰਡੀ ਚੱਲਦੀ, ਹਵਾ ਪੂਰੀ। ਸਮਰ, ਡਰ ਤਾਂ ਨਹੀਂ ਲੱਗਦਾ? ਚਾਚਾ ਨਾਲ ਆ, ਫੇਰ ਕਾਹਦਾ ਡਰ ਆ? ਚਾਚੂ ਨਾਲ ਆ ਕਹਿੰਦਾ। ਚੱਲ ਆ ਜਾ ਫੇਰ। ਉਹਦੇ ਅਨਾਇਤ ਬਾਏ ਕਰਦੀ, ਅਨਾਇਤ ਬਾਏ, ਬਾਏ ਬਾਏ। ਅਨਾਇਤ ਬਾਏ ਕਰਨ ਲੱਗਿਆ ਜੀ, ਵੀ ਰੈਡੀ ਹੋ ਗਈ ਜੀ। ਚਲੋ ਜੀ, ਕਿਹੜੀ ਹੈ ਜੀ?
ਲੈ ਵੇ ਦੋਸਤੋ, ਆਪਾਂ ਚੱਲੇ ਘੁੰਮਣ ਤੇ ਬੋਟ ਦੇ ਵਿੱਚ ਨਜ਼ਾਰੇ। ਲੈ ਹੁਣ ਸਿੱਧਾ ਪੈਡਲ ਮਾਰੋ। ਹਾਂ, ਚੱਲ ਮੇਰੇ ਭਾਈ ਜੀ, ਠੀਕ ਆ ਸਮਰ। ਚਲੋ ਜੀ ਦੋਸਤੋ, ਲੈ ਬਈ, ਆਹ ਹੈਗਾ ਗੇਅਰ, ਕਲੱਚ ਲੀਵਰ, ਇਹ ਤੋਂ ਮੁੜਦਾ ਆਲੇ ਦੁਆਲੇ ਨੂੰ ਗੱਡੀ, ਜਿੱਧਰ ਨੂੰ ਅਸੀਂ ਮਰਜ਼ੀ ਲੈ ਜਾਈਏ, ਠੀਕ ਹੈ ਜੀ। ਤੇ ਹੁਣ ਲੱਗੇ ਉਹ ਘੁੰਮਣ, ਝੀਲ ਦਾ ਨਜ਼ਾਰਾ ਦੇਖਦੇ ਆ। ਜ਼ੋਰ ਬਥੇਰਾ ਲੱਗਦਾ ਪੈਡਲਾਂ ਤੇ, ਲੱਤਾਂ ਦੁਖਣ ਲੱਗ ਪੈਣੀਆਂ ਅੱਜ ਇੱਥੇ ਹੀ। ਹੁਣ ਅਸੀਂ ਸਿੱਧੇ ਘੁੰਮ ਕੇ ਆਵਾਂਗੇ ਉਹ ਪਰੇ ਤੱਕ, ਥੋੜੀ ਦੂਰ ਤੱਕ, ਠੀਕ ਆ ਜੀ। ਇੱਕ ਹਵਾ ਠੰਡੀ ਆ, ਮਜ਼ਾ ਵੀ ਆਉਂਦਾ। ਆਹ ਖੋਲੀਏ ਪਹਿਲਾਂ ਟਕਿਚ ਬਟਨ ਜੇ, ਕਿਉਂਕਿ ਚੰਗੀ ਤਰ੍ਹਾਂ ਪੈਡਲ ਨਹੀਂ ਵੱਜਦੇ ਪਏ, ਠੀਕ ਹੈ ਜੀ।
ਮੇਰੇ ਮੂੰਹ ਤੇ ਲੱਗੀ, ਪੈਡਲ ਵੀ ਨਹੀਂ ਵੱਜਦਾ।
ਆਹ ਲੋ ਜੀ, ਚੱਲ ਵੇ ਚੱਲ, ਮੁੜ ਜਾ ਇੱਧਰ ਨੂੰ ਕਿਸ਼ਤੀਏ।
ਅੱਜ ਨਾ ਇਹ ਮਤਲਬ ਕਿ
ਲੋ ਜੀ, ਅੱਜ ਮੌਸਮ ਵੀ ਵਧੀਆ ਆ ਤੇ ਗਰਮੀ ਵੀ ਪੂਰੀ ਘੱਟ ਹੀ ਆ, ਸਹੀ ਆ ਮੌਸਮ, ਓਕੇ ਆ।
ਉਹ ਦੇਖੋ ਨਾਈਟ ਹੋਣੀ।
ਲੋ ਜੀ, ਨਜ਼ਾਰੇ ਵੱਜੇ ਪਏ ਆ ਜੀ। ਗੱਡੀ ਜਾ ਰਹੀ ਆ ਸਾਡੀ 10 ਦੀ ਸਪੀਡ ਤੇ ਹੌਲੀ ਹੌਲੀ।
ਲੱਤਾਂ ਦੁਖਣ ਲੱਗ ਪਈਆਂ ਇਹਨਾਂ ਦੇ।
ਲੱਤਾਂ ਲੱਗ ਪਈਆਂ ਦੁਖਣ ਇਹਨਾਂ ਦੀਆਂ, ਪੈਡਲ ਨਹੀਂ ਵੱਜਦੇ ਹੁਣ। ਪਾਣੀ ਵੀ ਬਹੁਤ ਆ ਭਰਿਆ ਪਿਆ, ਕਿਉਂਕਿ ਮੀਂਹ ਮੂੰਹ ਪੈ ਗਿਆ ਆ ਉੱਪਰ, ਜਿੱਧਰੋਂ ਪਾਣੀ ਆਂਦਾ, ਮਿੱਟੀ ਵਾਲਾ ਪਾਣੀ ਆ। ਨਿਕਲਣਾ ਵੀ ਨਹੀਂ। ਚਲੋ ਵਾਹ। ਲੈ ਵੇ ਦੋਸਤੋ, ਸਾਨੂੰ ਕਹਿੰਦੇ ਅੱਧੇ ਘੰਟੇ ਤੇ ਮੁੜ ਕੇ ਆਇਓ, ਹਲੇ ਤਾਂ ਸਾਨੂੰ 10 ਮਿੰਟ ਹੋਏ, ਪਹਿਲੇ ਲੱਤਾਂ ਬਾਹਾਂ ਦੁਖਣ ਲੱਗ ਪਈ ਆ ਪੈਡਲ ਮਾਰ ਮਾਰ ਕੇ। ਇਹ ਅੰਨੀ ਦਿਆਂ ਨੂੰ ਪੁੱਛੇ ਕੋਈ ਮਜ਼ਾਕ ਆ, ਅੱਧੇ ਘੰਟੇ ਬਾਅਦ ਮੁੜ ਕੇ ਆਇਓ। ਚਲੀਏ ਇੱਧਰ ਨੂੰ, ਬੱਸ ਹੋ ਗਈ ਪੂਰੀ। ਉਹ ਕਿਉਂਕਿ ਪੈਡਲ ਮਾਰਨੇ ਵਾਲਾ ਮੈਂ ਇਕੱਲਾ ਆ ਨਾ, ਬਾਕੀ ਤਾਂ ਝੂਟੇ ਲੈਣ ਵਾਲੇ ਹੀ ਆ। ਪੈਡਲ ਮਾਰਨੇ ਵਾਲਾ ਮੈਂ ਇਕੱਲਾ ਹੀ ਆ, ਇਹ ਝੂਟੇ ਲੈਣ ਵਾਲੇ ਬੈਠੇ ਸਾਰੇ। ਮੋਹਰੋਂ ਤੇਰੀ ਉਂਗਲੀ ਆਈ ਜਾਂਦੀ। ਚਲੋ ਜੀ, ਆਪਾਂ ਆ ਗਏ ਲਾਸਟ। ਘੁਮਾਤੀ, ਘੁਮਾਤੀ। ਇਹ ਚੱਲ ਵੇ, ਚੱਲ ਵੇ, ਪਰੇ ਰੱਖੀਂ ਹੱਥ। ਓਕੇ ਜੀ, ਬੈਕ ਮਾਰ, ਬੈਕ ਮਾਰ ਬੈਠ। ਗੱਡੀ ਬੈਕ ਜਾਣੀ, ਗੱਡੀ ਰੋਂਗ ਲਾਤੀ। ਮੋੜ, ਉਹ ਮਜ਼ਾ ਭਰਾਵਾ, ਜ਼ੋਰ ਲਵਾਤਾ ਸਾਰਾ। ਉਹ ਤੁਰ ਪਾ, ਮੇਰੀ ਬੱਸ ਕਰਾਤੀ। ਚੱਲ ਬਈ, ਬਸ ਮੋਹਰ ਨੂੰ ਮਾਰ ਹੁਣ।
ਇਹ ਹੱਲੇ ਨਹੀਂ ਜਾ। ਦੋਸਤੋ, ਬਸ ਹੋ ਗਈ, ਲੱਤਾਂ ਲੱਗ ਪਈ ਆ ਦੁਖਣ। ਇੱਕ ਇਹ ਹਿਲਦੀ ਬਹੁਤ ਆ। ਲੋ ਵੀ ਨਜ਼ਾਰੇ ਆ ਗਏ ਜਿੱਦਾਂ ਨਾ। ਓਹੋ, ਝੂਟੇ ਲੈਣੇ ਬਹੁਤ ਔਖੇ ਆ ਕਿਉਂਕਿ ਪੈਡਲ ਬਹੁਤ ਮਾਰਨੇ ਪੈਂਦੇ। ਇਹਨਾਂ ਨੂੰ ਪੁੱਛਣਾ ਵੀ ਅੰਨੀ ਦੀ ਮਜ਼ਾਕ ਹੈ ਇਹ ਕੋਈ।
ਪਰ ਪੈਡਲ ਵਾਲੀ ਬੰਦ ਆ, ਬੜੀ ਵਾਲੀ ਚੱਲ ਰਹੀ ਹੈ, ਬੜੀ ਵਾਲੀ ਚੱਲ ਰਹੀ ਹੈ।
ਹਾਂਜੀ ਦੋਸਤੋ, ਕਾਰਡ ਅਸੀਂ ਉਹਨਾਂ ਨੂੰ ਦਿਖਾ ਦਿੱਤਾ। ਹੁਣ ਆ ਗਏ ਅਸੀਂ ਬਾਹਰ ਝੂਟੇ ਲੈ ਕੇ, ਕਿਉਂਕਿ ਵਧੀਆ ਬੱਸ ਬਹੁਤ ਹੁੰਦੀ ਪੈਡਲ ਮਾਰ ਕੇ। ਹਾਂਜੀ, ਜਿਹੜੀ ਆ ਆਹ ਵਾਲੀ ਕਿਸ਼ਤੀ ਹੈ, ਇਹਨਾਂ ਦੇ ਵਿੱਚ ਫੇਰ ਹੋਰ ਵੀ ਕਈ ਫੈਮਲੀਆਂ ਹੁੰਦੀਆਂ, ਕਿੰਨੇ ਜਣੇ ਇਕੱਠੇ ਬਹਿ ਕੇ ਜਾਂਦੇ ਆ। ਤੇ ਇਹਨਾਂ ਦਾ ਪ੍ਰਾਈਸ ਵੀ ਥੋੜਾ ਜ਼ਿਆਦਾ ਆ। ਇਹਦੇ ਵਿੱਚ ਇੱਕ ਬੰਦੇ ਦਾ 370 ਰੁਪਈਏ ਲੱਗਦੇ ਆ ਜੀ, ਤੇ ਇਹਦੇ ਵਿੱਚ 500 ਰੁਪਈਏ ਦੇ ਵਿੱਚ ਚਾਰ ਬੰਦੇ ਬਹਿ ਕੇ ਘੁੰਮ ਸਕਦੇ ਆ। 4 ਸਾਲ ਤੋਂ ਛੋਟੇ ਬੱਚੇ ਦੀ ਟਿਕਟ ਨਹੀਂ ਲੱਗਦੀ ਜੀ। ਬਾਕੀ ਦੇਖੋ ਜੀ ਘੁੰਮਣ ਦਾ ਨਜ਼ਾਰਾ। ਹੁਣ ਅਸੀਂ ਜਿਹੜਾ ਵਾਪਸ ਬਕਾਇਆ ਲੈ ਆਈਏ, ਜਿਹੜਾ ਉਹਨੇ ਸਿਕਿਉਰਿਟੀ ਤੌਰ ਤੇ ਰੱਖਿਆ ਸੀਗਾ ਸਾਡਾ। 1030 ਰੁਪਈਏ ਉਹਨੇ ਲਏ ਸੀ ਸਾਤੋਂ, 500 ਰੁਪਈਆ ਉਹਨੇ ਸਿਕਿਉਰਿਟੀ ਤੌਰ ਤੇ ਰੱਖਿਆ ਸੀਗਾ, ਤੇ ਹੁਣ ਅਸੀਂ ਉਹ ਵਾਪਸ ਲੈ ਆਈਏ। ਇੱਧਰ ਬੱਚੇ ਝੂਟੇ ਵੀ ਲੈਣ ਲੱਗੇ ਹੋਏ ਆ, ਮੰਮੀ ਹੁਣੀ ਉਹ ਤੇ ਘੁੰਮਣ ਲੱਗੇ ਹੋ। ਝੂਟਿਆਂ ਨੂੰ ਪੁੱਛਣ ਲੱਗੇ ਹੋ, ਝੂਟੇ ਲੈਣੇ ਨਿਆਣੇ ਕਹਿੰਦੇ। ਲੈ ਵੇ ਸੈਮ ਲੱਗਾ ਟ੍ਰੇਨ 'ਚ ਝੂਟੇ ਲੈਣ। ਸੈਮ ਬਹਿ ਗਿਆ?
ਟਿਕਟ ਦੇ ਦੇ।
ਆ ਲੈ
ਇਹਨੂੰ ਫੜ ਕੇ ਰੱਖਣਾ। ਅੱਛਾ, ਇਹਨੇ ਬੈਲਟ ਲਾ ਦੇ, ਹੈ ਨਹੀਂ ਬੈਲਟ ਆ ਦੇ, ਬੈਲਟ ਦਿੱਤੀ ਲਾ ਦੇ ਇਹਨੇ ਤਿੰਨਾਂ ਦੇ।
ਸੈਮ ਨਾਲ ਸਮਰ ਬਹਿ ਗਿਆ। ਚਲੋ ਜੀ, ਬਾਏ। ਲਓ ਜੀ, ਉਹ ਦੇ ਝੂਟੇ ਲੈਣ ਲੱਗ ਪਏ ਸੈਮ ਹੁਣੀ, ਸਮਰ ਹੁਣੀ। ਆਹ ਦੇ ਗੱਬੇ ਨਾਇਤ ਬੈਠੀ।
ਬਾਏ ਕਰੋ, bye bye bye.
Bye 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 bye. ਆਹ ਦੇ ਆ ਗਏ, ਆਹ ਦੇ ਬਾਏ ਬਾਏ। ਗੱਬੇ ਕਿੱਦਾਂ ਬੈਠੀ ਝੂਟੇ ਲੈਂਦੀ। ਚਲੋ ਜੀ, ਫੇਰ ਆ ਗਏ ਘੁੰਮ ਕੇ। ਨਾਇਤ ਆ ਗਏ ਸੈਮ, ਸਮਰ, ਨਾਇਤ, ਬਾਏ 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 ਬਾਏ। ਦੇਖੋ ਜੀ, ਹੋਰ ਵੀ ਬੱਚੇ ਲੱਗੇ ਹੋ ਝੂਟੇ ਲੈਣ ਇੱਧਰ। ਇੱਧਰ ਟ੍ਰੇਨਾਂ। ਮੰਮੀ ਹੁਣੀ ਫੋਟੋਆਂ ਖਿੱਚਣ ਲੱਗੇ ਹੋ ਆ।
ਸਮਰ ਵਾਲ ਕਿੱਦਾਂ ਲਏ ਝੂਟੇ? ਮਜ਼ੇ ਆਏ? ਕਿੰਨੇ ਮਜ਼ੇ ਆਏ ਸੈਮ? ਓ ਸੈਮ, ਹੈਲੋ। ਲੈ ਤਾਂ ਜੀ, ਇਹ ਮੰਨਦੇ ਨਹੀਂ, ਕਹਿੰਦੇ ਝੂਟੇ ਲੈਣੇ, ਝੂਟੇ ਲੈਣੇ। ਆ ਛੋਟਾ ਹੀ ਨਹੀਂ ਮੰਨਦਾ ਪਹਿਲਾਂ ਤਾਂ ਪਿਛਲਾ। ਤੇ ਇੱਧਰ ਆ ਲੈ ਨਾਈਤ, ਨਾਈਤ, ਆ ਲੈ ਝੂਟੇ ਲੈਣੇ ਕਹਿੰਦੇ। ਹੁਣ ਇੱਧਰ ਲੈਣ ਲੱਗ ਪਏ। ਆ ਦੇ ਸਟੀਅਰਿੰਗ ਵੀ ਘੁਮਾਉਂਦੀ ਲੈ, ਇੱਕ ਹੱਥ ਨਾਲ ਸਟੀਅਰਿੰਗ। ਨਾਈਤ, ਨਾਈਤ। ਲੈ ਜੀ, ਹਾਂਜੀ ਦੋਸਤੋ, ਸਾਨੂੰ Sukhna Lake ਘੁੰਮ ਕੇ ਆਇਆ ਜੀ ਪੂਰਾ ਨਜ਼ਾਰਾ ਤੇ ਹੁਣ ਚੱਲੇ ਅਸੀਂ ਵਾਪਸ। ਠੀਕ ਆ ਜੀ, ਹੁਣ ਜਾਵਾਂਗੇ ਅਸੀਂ ਹੋਰ ਥਾਂ ਕਿਤੇ ਘੁੰਮਣ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਜਾਣੀ ਕਿ ਬਹੁਤ ਵਧੀਆ ਇੰਜੋਏ ਹੁੰਦਾ ਇੱਥੇ। ਸਾਰੇ ਜਣੇ ਆਇਓ ਘੁੰਮਣ ਇੱਥੇ, ਬਹੁਤ ਵਧੀਆ ਇੰਜੋਏ ਹੁੰਦਾ। ਨਿਆਣਿਆਂ ਵਾਸਤੇ ਪਿਕਨਿਕ ਲਈ ਜਾਣੀ ਕਿ ਇੱਕ ਵਧੀਆ ਆ ਸਾਰਿਆਂ ਵਾਸਤੇ ਹੀ। ਨਿਆਣਿਆਂ ਵਾਸਤੇ ਤੇ ਝੂਲੇ ਵੀ ਆ ਵੱਡੇ ਵੱਡੇ ਜਿਹੜੇ ਆ, ਆਪਣੇ ਬੋਟਿੰਗ ਵੀ ਕਰ ਸਕਦੇ ਆ। ਖਾਣ ਪੀਣ ਲਈ ਵੀ ਬਹੁਤ ਵਧੀਆ ਸਾਰਾ ਕੁਝ ਇੱਥੇ ਆ। ਮਿਲਦੇ ਆ next vlog. Love you all, thank you.